ਇਹ ਰਾਤ ਅ, ਸਾਡੇ ਘਰ ਦੇ ਵਿੱਚ ਜਿਹੜੀ ਇਹ ਚੋਰੀ ਹੋਈ ਆ, ਅਸੀਂ ਨਾਲ ਦੇ ਰੂਮ ਦੇ ਵਿੱਚ ਪਏ ਸੀ ਅਤੇ ਇਹ ਜਿਹੜਾ ਇਹ ਰੂਮ ਹੈਗਾ ਅਲਮਾਰੀ ਵਾਲਾ, ਇਹ ਦੂਸਰਾ ਰੂਮ ਆ ਅਤੇ ਉਹਨਾਂ ਨੇ ਜਿਹੜੇ ਰੂਮ 'ਚ ਅਸੀਂ ਪਏ ਹਾਂ ਉਸ ਸਾਈਡ ਪਰਦਾ ਲਗਾ ਕੇ ਅਤੇ ਦਰਵਾਜ਼ਾ ਬੰਦ ਕਰਕੇ ਗਰਿੱਲ ਪੱਟ ਕੇ ਅੰਦਰ ਆਏ ਨੇ ਅਤੇ ਉਸ ਤੋਂ ਬਾਅਦ ਉਹਨਾਂ ਨੇ ਇੱਧਰੋਂ ਚੋਰੀ ਕੀਤੀ ਹੈ ਸਾਰੀ। ਅਤੇ
ਕਿੰਨੇ ਕੁ ਵਜੇ ਤੱਕ?
ਸਰ, ਅਸੀਂ ਸਵੇਰੇ ਪੰਜ ਵਜੇ ਉੱਠੇ ਹਾਂ, ਉਦੋਂ ਹੀ ਅਸੀਂ ਦੇਖਿਆ, ਉਸ ਤੋਂ ਪਹਿਲਾਂ ਨਹੀਂ ਸਾਨੂੰ ਪਤਾ ਲੱਗਿਆ ਬਿਲਕੁਲ ਵੀ, ਕਿਉਂਕਿ ਅਸੀਂ ਨਾਲ ਦੇ ਕਮਰੇ 'ਚ ਲੋਕ ਲਗਾ ਕੇ ਪਏ ਸੀ, ਏ ਸੀ ਲਗਾ ਕੇ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ?
ਸਰ, ਮੇਰਾ ਮਕਾਨ ਦਾ ਕੰਮ ਚੱਲਦਾ ਹੈ ਅਤੇ ਮੇਰੇ ਕੋਲ ਕੈਸ਼ ਸੀਗਾ ਸਾਡੇ ਚਾਰ ਲੱਖ ਰੁਪਇਆ ਅਤੇ ਸੋਨਾ ਸੀਗਾ ਢਾਈ ਤਿੰਨ ਤੋਲੇ, ਉਹ ਸਾਰੇ ਹੀ ਲੈ ਗਏ।
ਕੋਈ ਲੱਗਦਾ ਵੀ ਜਿਵੇਂ ਸ਼ੱਕ ਵਗੈਰਾ ਜਾਂ ਕੋਈ?
ਸ਼ੱਕ ਤਾਂ ਜੀ ਕੋਈ ਨਹੀਂ ਇੱਥੇ, ਵਾ- ਮਤਲਬ ਅਸੀਂ ਰੈਂਟ 'ਤੇ ਰਹਿੰਦੇ ਹਾਂ ਅਤੇ ਸਾਡੇ ਆਇਆ ਵੀ ਕੋਈ ਨਹੀਂ ਫਿਲਹਾਲ ਤਾਂ, ਅਸੀਂ ਮੈਂ ਫੈਮਿਲੀ ਮੈਂਬਰ ਹੀ ਹਾਂ। ਸ਼ੱਕ ਤਾਂ ਡਾਊਟ ਤਾਂ ਕਿਸੇ 'ਤੇ ਨਹੀਂ ਹਜੇ ਫਿਲਹਾਲ ਜਾ ਰਿਹਾ, ਅਨਨੋਨ ਬੰਦੇ ਹੀ ਨੇ ਕੋਈ।
ਕਿੰਨੀ ਦੇਰ ਹੋ ਗਈ ਤੁਹਾਨੂੰ ਰਹਿੰਦੇ ਨੂੰ?
ਇੱਥੇ ਸਾਨੂੰ ਛੇ ਮਹੀਨੇ ਹੋ ਗਏ ਜੀ ਰਹਿੰਦਿਆਂ।
ਕੋਈ ਸੀਸੀਟੀਵੀ ਕੈਮਰਾ ਵਗੈਰਾ?
ਸੀ ਸੀ ਟੀ ਵੀ ਉਰੇ ਜਿੱਥੇ ਅਸੀਂ ਰਹਿੰਦੇ ਹਾਂ ਇੱਥੇ ਤਾਂ ਨਹੀਂ ਹੈਗੇ, ਬਟ ਆਲੇ ਦੁਆਲੇ ਜਿੰਨੇ ਘਰ ਹੈਗੇ ਆ ਉਹਨਾਂ ਦੇ ਸੀ ਸੀ ਟੀ ਵੀ ਲੱਗੇ ਹੋਏ।
ਲੱਗ ਰਹੀ ਹੈ ਤੁਸੀਂ?
ਹਾਂ ਸਰ, ਹੁਣ ਦੇਖਾਂਗੇ ਜੀ, ਕਰਵਾ ਰਹੇ ਹਾਂ।
ਸਵੇਰੋਂ ਸੁੱਖੀ ਸਾਹਿਬ ਨੇ ਆ ਕੇ ਮੈਨੂੰ ਸੁੱਖੀ ਨੇ ਦੱਸਿਆ ਵੀ ਸਾਡਾ ਸਾਰਾ ਕੁਝ ਸਮਾਨ ਲੈ ਗਏ। ਮੈਂ ਜਦੇ ਨਾਲ ਉੱਤੇ ਆ ਗਿਆ, ਸਾਰਾ ਦੇਖਿਆ, ਸਾਰਾ ਸਮਾਨ ਇਹਨਾਂ ਵਿਚਾਰਾ ਲੈ ਗਏ। ਗ੍ਰਿਲ ਤੋੜਤੀ, ਅਲਮਾਰੀ ਚੋਂ ਜੋ ਗੋਲਡ ਸੀ ਇਹਨਾਂ ਦਾ ਸਭ ਕੁਝ ਲੈ ਗਏ।
ਤੇ ਤੁਹਾਡੇ ਉਰੇ ਸਿਕਿਉਰਿਟੀ ਕੈਮਰੇ ਵਗੈਰਾ?
ਨਹੀਂ, ਕੈਮਰੇ ਅਸੀਂ ਕੋਈ ਨਹੀਂ ਲਾਏ ਜੀ।
ਕਿੰਨੀ ਕੁ ਦੇਰ ਹੋ ਗਈ ਤੁਹਾਡੇ ਕੋਲ ਰਹਿੰਦੇ ਨੂੰ ਉਹਨਾਂ ਨੂੰ?
ਇੱਥੇ ਇਹ ਇਹਨਾਂ ਨੂੰ ਸਾਨੂੰ ਪੰਜ ਸੱਤ ਮਹੀਨੇ ਹੀ ਹੋਏ ਨੇ, ਜ਼ਿਆਦਾ ਦੇਰ ਨਹੀਂ ਹੋਈ।
ਤੁਹਾਨੂੰ ਫਿਰ ਸਵੇਰੇ ਪਤਾ ਲੱਗੀ ਹੈ ਜੀ?
ਸਵੇਰੇ ਸੁੱਖੀ ਦੇ ਦੱਸਣ ਤੇ ਬਾਅਦ ਇਹ।
ਘਰੇ ਕੌਣ ਕੌਣ ਸੀ ਜੀ?
ਨੀਚੇ ਤਾਂ ਮੈਂ ਸੀ, ਮੇਰੀ ਨੂੰਹ ਆ, ਇੱਕ ਮੇਰੇ ਭਾਈ ਦੀ ਨੂੰਹ ਆਈ ਹੋਈ ਹੈ।
ਇਹ ਰਾਤ ਅ, ਸਾਡੇ ਘਰ ਦੇ ਵਿੱਚ ਜਿਹੜੀ ਇਹ ਚੋਰੀ ਹੋਈ ਆ, ਅਸੀਂ ਨਾਲ ਦੇ ਰੂਮ ਦੇ ਵਿੱਚ ਪਏ ਸੀ ਅਤੇ ਇਹ ਜਿਹੜਾ ਇਹ ਰੂਮ ਹੈਗਾ ਅਲਮਾਰੀ ਵਾਲਾ, ਇਹ ਦੂਸਰਾ ਰੂਮ ਆ ਅਤੇ ਉਹਨਾਂ ਨੇ ਜਿਹੜੇ ਰੂਮ 'ਚ ਅਸੀਂ ਪਏ ਹਾਂ ਉਸ ਸਾਈਡ ਪਰਦਾ ਲਗਾ ਕੇ ਅਤੇ ਦਰਵਾਜ਼ਾ ਬੰਦ ਕਰਕੇ ਗਰਿੱਲ ਪੱਟ ਕੇ ਅੰਦਰ ਆਏ ਨੇ ਅਤੇ ਉਸ ਤੋਂ ਬਾਅਦ ਉਹਨਾਂ ਨੇ ਇੱਧਰੋਂ ਚੋਰੀ ਕੀਤੀ ਹੈ ਸਾਰੀ। ਅਤੇ
ਕਿੰਨੇ ਕੁ ਵਜੇ ਤੱਕ?
ਸਰ, ਅਸੀਂ ਸਵੇਰੇ ਪੰਜ ਵਜੇ ਉੱਠੇ ਹਾਂ, ਉਦੋਂ ਹੀ ਅਸੀਂ ਦੇਖਿਆ, ਉਸ ਤੋਂ ਪਹਿਲਾਂ ਨਹੀਂ ਸਾਨੂੰ ਪਤਾ ਲੱਗਿਆ ਬਿਲਕੁਲ ਵੀ, ਕਿਉਂਕਿ ਅਸੀਂ ਨਾਲ ਦੇ ਕਮਰੇ 'ਚ ਲੋਕ ਲਗਾ ਕੇ ਪਏ ਸੀ, ਏ ਸੀ ਲਗਾ ਕੇ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ?
ਸਰ, ਮੇਰਾ ਮਕਾਨ ਦਾ ਕੰਮ ਚੱਲਦਾ ਹੈ ਅਤੇ ਮੇਰੇ ਕੋਲ ਕੈਸ਼ ਸੀਗਾ ਸਾਡੇ ਚਾਰ ਲੱਖ ਰੁਪਇਆ ਅਤੇ ਸੋਨਾ ਸੀਗਾ ਢਾਈ ਤਿੰਨ ਤੋਲੇ, ਉਹ ਸਾਰੇ ਹੀ ਲੈ ਗਏ।
ਕੋਈ ਲੱਗਦਾ ਵੀ ਜਿਵੇਂ ਸ਼ੱਕ ਵਗੈਰਾ ਜਾਂ ਕੋਈ?
ਸ਼ੱਕ ਤਾਂ ਜੀ ਕੋਈ ਨਹੀਂ ਇੱਥੇ, ਵਾ- ਮਤਲਬ ਅਸੀਂ ਰੈਂਟ 'ਤੇ ਰਹਿੰਦੇ ਹਾਂ ਅਤੇ ਸਾਡੇ ਆਇਆ ਵੀ ਕੋਈ ਨਹੀਂ ਫਿਲਹਾਲ ਤਾਂ, ਅਸੀਂ ਮੈਂ ਫੈਮਿਲੀ ਮੈਂਬਰ ਹੀ ਹਾਂ। ਸ਼ੱਕ ਤਾਂ ਡਾਊਟ ਤਾਂ ਕਿਸੇ 'ਤੇ ਨਹੀਂ ਹਜੇ ਫਿਲਹਾਲ ਜਾ ਰਿਹਾ, ਅਨਨੋਨ ਬੰਦੇ ਹੀ ਨੇ ਕੋਈ।
ਕਿੰਨੀ ਦੇਰ ਹੋ ਗਈ ਤੁਹਾਨੂੰ ਰਹਿੰਦੇ ਨੂੰ?
ਇੱਥੇ ਸਾਨੂੰ ਛੇ ਮਹੀਨੇ ਹੋ ਗਏ ਜੀ ਰਹਿੰਦਿਆਂ।
ਕੋਈ ਸੀਸੀਟੀਵੀ ਕੈਮਰਾ ਵਗੈਰਾ?
ਸੀ ਸੀ ਟੀ ਵੀ ਉਰੇ ਜਿੱਥੇ ਅਸੀਂ ਰਹਿੰਦੇ ਹਾਂ ਇੱਥੇ ਤਾਂ ਨਹੀਂ ਹੈਗੇ, ਬਟ ਆਲੇ ਦੁਆਲੇ ਜਿੰਨੇ ਘਰ ਹੈਗੇ ਆ ਉਹਨਾਂ ਦੇ ਸੀ ਸੀ ਟੀ ਵੀ ਲੱਗੇ ਹੋਏ।
ਲੱਗ ਰਹੀ ਹੈ ਤੁਸੀਂ?
ਹਾਂ ਸਰ, ਹੁਣ ਦੇਖਾਂਗੇ ਜੀ, ਕਰਵਾ ਰਹੇ ਹਾਂ।
ਸਵੇਰੋਂ ਸੁੱਖੀ ਸਾਹਿਬ ਨੇ ਆ ਕੇ ਮੈਨੂੰ ਸੁੱਖੀ ਨੇ ਦੱਸਿਆ ਵੀ ਸਾਡਾ ਸਾਰਾ ਕੁਝ ਸਮਾਨ ਲੈ ਗਏ। ਮੈਂ ਜਦੇ ਨਾਲ ਉੱਤੇ ਆ ਗਿਆ, ਸਾਰਾ ਦੇਖਿਆ, ਸਾਰਾ ਸਮਾਨ ਇਹਨਾਂ ਵਿਚਾਰਾ ਲੈ ਗਏ, ਗ੍ਰਿਲ ਤੋੜਤੀ, ਅਲਮਾਰੀ ਚੋਂ ਜੋ ਗੋਲਡ ਸੀ ਇਹਨਾਂ ਦਾ ਸਭ ਕੁਝ ਲੈ ਗਏ।
ਤੇ ਤੁਹਾਡੇ ਉਰੇ ਸਿਕਿਉਰਿਟੀ ਕੈਮਰੇ ਵਗੈਰਾ?
ਨਹੀਂ, ਕੈਮਰੇ ਅਸੀਂ ਕੋਈ ਨਹੀਂ ਲਾਏ ਜੀ।
ਕਿੰਨੀ ਕੁ ਦੇਰ ਹੋ ਗਈ ਤੁਹਾਡੇ ਕੋਲ ਰਹਿੰਦੇ ਨੂੰ ਉਹਨਾਂ ਨੂੰ?
ਇੱਥੇ ਇਹ ਇਹਨਾਂ ਨੂੰ ਸਾਨੂੰ ਪੰਜ ਸੱਤ ਮਹੀਨੇ ਹੀ ਹੋਏ ਨੇ, ਜ਼ਿਆਦਾ ਦੇਰ ਨਹੀਂ ਹੋਈ।
ਤੁਹਾਨੂੰ ਫਿਰ ਸਵੇਰੇ ਪਤਾ ਲੱਗੀ ਹੈ ਜੀ?
ਸਵੇਰੇ ਸੁੱਖੀ ਦੇ ਦੱਸਣ ਤੇ ਬਾਅਦ ਇਹ।
ਘਰੇ ਕੌਣ ਕੌਣ ਸੀ ਜੀ?
ਨੀਚੇ ਤਾਂ ਮੈਂ ਸੀ, ਮੇਰੀ ਨੂੰਹ ਆ, ਇੱਕ ਮੇਰੇ ਭਾਈ ਦੀ ਨੂੰਹ ਆਈ ਹੋਈ ਹੈ।